ਇਹ ਪੁਸਤਕ ਜੀਵਨ ਗਾਥਾ ਮਹਾਂਪੁਰਖਾਂ ਦੀ ਸਮੂਹ ਸੰਗਤਾਂ ਨੂੰ ਗੁਰੂ ਘਰ ਦੀ ਸੇਵਾ, ਸਿਮਰਨ, ਬੰਦਗੀ ਨਾਲ ਜੋੜਨ ਦੀ ਵਿਚਾਰਧਾਰਾ ਹੈ। ਮਨ ਨੂੰ ਨੀਵਾਂ ਕਰਕੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜ ਕੇ ਬਹੁਤੀ ਲੰਘ ਗਈ, ਥੋੜ੍ਹੀ ਰਹਿ ਗਈ ਜ਼ਿੰਦਗੀ ਦਾ ਨਾਮ ਤੇ ਸੇਵਾ ਨਾਲ ਜੁੜ ਕੇ ਕਿਵੇਂ ਲਾਹਾ ਖੱਟਣਾ ਹੈ, ਇਹ ਮਹਾਂਪੁਰਖਾਂ ਦੀ ਇਸ ਪੁਸਤਕ ਦੇ ਵਿੱਚ ਵਿਚਾਰਧਾਰਾ ਹੈ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਅਖੀਰ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰਾਂ ਦਾ ਸੋ ਬਹੁਤ ਬਹੁਤ ਧੰਨਵਾਦ ਹੈ ਜੀ। ਹੈੱਡ ਗ੍ਰੰਥੀ ਭਾਈ ਗੁਰਪ੍ਰੀਤ ਸਿੰਘ ਜੀ, ਬਾਬਾ ਰਘਬੀਰ ਸਿੰਘ ਜੀ, ਸੋ ਬਾਬਾ ਜਗਦੇਵ ਸਿੰਘ ਜੀ ਚੌਰਵਾਲਾ, ਜਿਨ੍ਹਾਂ ਨੇ ਇਹ ਛਪਾਉਣ ਵਾਸਤੇ ਉਤਸ਼ਾਹ ਭਰਿਆ ਹੈ, ਉੱਦਮ ਬਖਸ਼ਿਆ ਹੈ। ਸੋ ਗੁਰਪ੍ਰੀਤ ਸਿੰਘ ਜੀ, ਸਾਡੇ ਸਹਿਯੋਗੀ, ਸਾਡੇ ਪ੍ਰਧਾਨ ਜੀ ਸਰਦਾਰ ਬਲਜੀਤ ਸਿੰਘ ਜੀ, ਬਾਬਾ ਨਾਇਕ ਸਿੰਘ ਜੀ, ਭਾਈ ਬਲਵਿੰਦਰ ਸਿੰਘ ਜੀ ਪਟਨਾ ਤੋਂ, ਬਾਬਾ ਜਗਦੀਸ਼ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ ਸੇਲ ਤੋਂ, ਬਾਬਾ ਗੁਰਤਾਜ। ਸੋ ਬਹੁਤ ਸਾਰੀਆਂ ਸੰਗਤਾਂ, ਸਾਰੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਬਖਸ਼ੋ ਆਸ਼ੀਰਵਾਦ, ਬੁਲਾਓ ਗੁਰੂ ਪਾਤਸ਼ਾਹ ਜੀ ਦੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜਗਦੀਸ਼ ਸਿੰਘ ਜੀ ਨੰਬਰਦਾਰ ਸਾਹਿਬ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਮਾਨ ਸਨਮਾਨ ਸਰੋਪਾ ਲੈਣ ਦੀ ਕਿਰਪਾਲਤਾ ਕਰਨ ਜੀ। ਬਾਬਾ ਜਗਦੀਸ਼ ਸਿੰਘ ਜੀ ਲੱਖੂ ਮਾਜਰੇ ਵਾਲੇ, ਉਹਨਾਂ ਨੂੰ ਬੇਨਤੀ ਹੈ ਨੰਬਰਦਾਰ ਸਾਹਿਬ ਆ ਕੇ ਆਪਣਾ ਸਰੋਪਾ ਲੈਣ ਦੀ ਕਿਰਪਾਲਤਾ ਕਰਨ ਜੀ। ਆਪ ਜੀਆਂ ਦਾ ਸਮਾਂ ਬਹੁਤ ਲੈ ਲਿਆ ਹੈ, ਜੇ ਹੁਕਮ ਹੋਵੇ ਤਾਂ ਕਵਿਤਾ ਪੜ੍ਹ ਦਿੰਦੇ ਹਾਂ, ਨਹੀਂ ਤਾਂ ਕਿਉਂਕਿ ਸਮਾਂ ਬਹੁਤ ਕੀਮਤੀ ਹੈ। ਸੋ ਸਤਿ ਸ੍ਰੀ ਅਕਾਲ। ਕਵਿਤਾ ਅਗਲੀ ਮਸਲੀ ਤੇ ਪੜ੍ਹਾਂਗੇ, ਕਿਉਂਕਿ ਸੰਗਤਾਂ ਦਾ, ਕੀਰਤਨ ਕਰਨ ਵਾਲੇ ਮਹਾਂਪੁਰਖਾਂ ਦਾ ਬਹੁਤ ਕੀਮਤੀ ਸਮਾਂ ਹੈ। ਮੈਂ ਜ਼ਿਆਦਾ ਸਮਾਂ ਖਰਾਬ ਨਹੀਂ ਕਰਨਾ ਚਾਹੁੰਦਾ ਕਿਸੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ।